ਸੱਚਖੰਡ ਵਾਸੀ ਬਾਬਾ ਪਾਲਾ ਸਿੰਘ ਜੀ ਗਊਆਂ ਵਾਲੇ ਦੇ ਪਵਿੱਤਰ ਸਥਾਨ ਤੇ ਪਹੁੰਚੇ ਆਪਾਂ, ਜਿੱਥੇ ਕਿ ਬਾਬਾ ਬਕਾਲਾ ਸਾਹਿਬ, ਬਾਬਾ ਪਾਲਾ ਸਿੰਘ ਜੀ ਦਾ ਅੰਗੀਠਾ ਸਾਹਿਬ ਆ, ਆਪਾਂ ਉੱਥੇ ਪਹੁੰਚੇ ਹਾਂ। ਸਰਦਾਰ ਸੁਖਵਿੰਦਰ ਸਿੰਘ ਪਲਾਹਾ ਜੀ, DDS news ਦੇ ਜਿਹੜੇ ਓਨਰ ਆ ਜਾਂ ਮਾਲਕ ਲਾ ਲਓ, ਆਪਾਂ ਉਹਨਾਂ ਵਾਸਤੇ ਬੇਨਤੀ ਜੋਦੜੀ ਕਰਨ ਪਹੁੰਚੇ ਹਾਂ, ਕਿਉਂਕਿ ਅੱਜ ਉਹਨਾਂ ਦਾ ਜਨਮ ਦਿਨ ਆ ਤੇ ਮਹਾਰਾਜ ਉਹਨਾਂ ਨੂੰ ਲੰਮੀਆਂ ਉਮਰਾਂ ਬਖਸ਼ੇ ਤੇ DDS news ਨੂੰ ਤਰੱਕੀਆਂ ਬਖਸ਼ੇ ਤੇ ਬਾਬਾ ਪਾਲਾ ਸਿੰਘ ਜੀ, ਸਰਦਾਰ ਸੁਖਵਿੰਦਰ ਸਿੰਘ ਪਲਾਹਾ ਜੀ ਨੂੰ ਵੀ ਜੋ ਪੁੱਤਰ ਦੀ ਦਾਤ ਆ ਮਹਾਰਾਜ ਆਉਂਦੇ ਸਾਲ ਤੱਕ ਬਖਸ਼ੇ। ਸੱਚਖੰਡ ਵਾਸੀ ਬਾਬਾ ਪਾਲਾ ਸਿੰਘ ਜੀ, ਆਪਾਂ ਉਹ ਵੀ ਸਰਦਾਰ ਸੁਖਵਿੰਦਰ ਸਿੰਘ ਪਲਾਹਾ ਜੀ ਵਾਸਤੇ ਬਾਬਾ ਪਾਲਾ ਸਿੰਘ ਜੀ ਅੱਗੇ ਅਰਦਾਸ ਜੋਦੜੀ ਬੇਨਤੀ ਕਰਦੇ ਹਾਂ ਕਿ ਮਹਾਰਾਜ ਸਰਦਾਰ ਸੁਖਵਿੰਦਰ ਸਿੰਘ ਪਲਾਹਾ ਜੀ ਨੂੰ ਆਉਂਦੇ ਸਾਲ ਤੱਕ ਪੁੱਤਰ ਦੀ ਦਾਤ ਬਖਸ਼ੀਂ ਮਹਾਰਾਜ। ਤੇ ਸੋ ਆਪਾਂ ਇਹਨਾਂ ਦਾ, ਬਾਬਾ ਪਾਲਾ ਸਿੰਘ ਜੀ ਦਾ ਧੰਨਵਾਦ ਕਰਨ ਆਏ ਆ ਤੇ ਜੋ ਸਰਦਾਰ ਸੁਖਵਿੰਦਰ ਸਿੰਘ ਪਲਾਹਾ ਜੀ ਦਾ ਅੱਜ ਜਨਮ ਦਿਨ ਆ ਤੇ ਆਪਾਂ ਉਹਨਾਂ ਵਾਸਤੇ ਲੰਮੀਆਂ ਉਮਰਾਂ ਤੇ ਅਰਦਾਸ ਕਰਨ ਆਏ ਲੰਮੀਆਂ ਉਮਰਾਂ ਦੀ ਤੇ DDS news ਨੂੰ ਹੋਰ ਬੁਲੰਦੀਆਂ ਤੱਕ ਬਾਬਾ ਪਾਲਾ ਸਿੰਘ ਜੀ ਖੜੇ ਤੇ ਸਰਦਾਰ ਸੁਖਵਿੰਦਰ ਸਿੰਘ ਪਲਾਹਾ ਜੀ ਦੀ ਹਰ ਇੱਛਾ ਮਨੋਕਾਮਨਾ ਪੂਰੀ ਕਰੇ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ, ਇਹ ਧਿਆਨ ਨਾਲ ਵੀਡੀਓ ਬਣਾ ਲਈ।
ਆ ਥੱਲੇ ਰੱਖ ਦੋ।
ਜਾ ਉੱਥੇ ਵੀ ਲੈ ਦੇ।
ਹੋਰ।
ਲੈ ਜਾ, ਉਹ ਪੂਰਾ। ਉਹ ਲੈ ਆ, ਇਹ ਇੱਕ ਪੂਰਾ ਲੈ, ਇੱਕ ਪੂਰਾ ਲੈ ਯਾਰ।
ਇਹ ਬਾਬਾ ਪਾਲਾ ਸਿੰਘ ਜੀ ਦੀਆਂ ਗਊਆਂ ਵਾ ਤੇ ਆਪਾਂ ਇੱਥੇ ਵੀ ਪਹੁੰਚੇ ਆ ਤੇ ਗਊ ਮਾਤਾ ਨੂੰ ਥੋੜ੍ਹਾ ਜਿਹਾ ਆਪਾਂ ਚਾਰਾ ਪਾਇਆ ਵਾ। ਤੇ ਇਹ ਬਾਬਾ ਜੀ ਕਹਿੰਦੇ ਹੁੰਦੇ ਸੀ ਵੀ ਗਊ ਮਾਤਾ ਜੋ ਵੀ ਲੈਣਾ ਤੇ ਗਊ ਮਾਤਾ ਕੋ ਸੇਵਾ ਕਰੋ ਤੇ ਗਊ ਮਾਤਾ ਕੋ ਮੰਗੋ, ਮੇਰੇ ਕੋ ਨਾ ਮੰਗੋ। ਤੇ ਪਰ ਗਊ ਮਾਤਾ ਵੀ ਦਿੰਦੀਆਂ ਸੀ, ਸੱਚਖੰਡ ਵਾਸੀ ਬਾਬਾ ਪਾਲਾ ਸਿੰਘ ਜੀ ਵੀ ਦਿੰਦੇ ਸੀਗੇ। ਤੇ ਆਪਾਂ ਉਹਨਾਂ ਦੇ ਪਵਿੱਤਰ ਸਥਾਨ ਤੇ ਪਹੁੰਚੇ ਹਾਂ, ਜਿੱਥੇ ਕਿ ਬਾਬਾ ਜੀ ਦੇ ਇਹ ਇੱਥੇ ਚਰਨ ਪੈਂਦੇ ਹੁੰਦੇ ਸੀ ਤੇ ਬਾਬਾ ਜੀ ਖੁਦ ਇੱਥੇ ਗਊ ਦਾ ਜਿਹੜਾ ਗੋਹਾ ਵਾ, ਮੂਤਰ ਵਾ, ਸਾਫ਼ ਕਰਦੇ ਹੁੰਦੇ ਸੀ। ਇਹ ਸੱਚਖੰਡ ਵਾਸੀ ਬਾਬਾ ਪਾਲਾ ਸਿੰਘ ਜੀ ਆਪ ਸੇਵਾ ਕਰਦੇ ਸੀਗੇ। ਹਾਂਜੀ, ਤੇ ਇੱਥੇ ਕਾਫੀ ਸੇਵਾਦਾਰ ਵੀ ਆ ਤੇ ਆਪਾਂ ਵੀ ਇੱਥੇ ਪਹੁੰਚੇ ਆ ਤੇ ਸੇਵਾਦਾਰ ਵੀ ਆਪਣੀ ਸੇਵਾ ਕਰਦੇ ਆ ਤੇ ਚਲੋ ਜਿੰਨੀ ਕੁ ਮਹਾਰਾਜ ਨੇ ਆਪਣੇ ਕੋਲ ਕਰਾਈ ਆ ਕਰਦੇ ਆ, ਪਰ ਆਪਾਂ ਬਾਹਰੋਂ ਤੇ ਐਡੀ ਦੂਰੋਂ ਨਹੀਂ ਲੈ ਕੇ ਆ ਸਕਦੇ। ਤੇ ਚਲੋ ਅੱਜ ਮਹਾਰਾਜ ਦੇ ਅੱਗੇ ਅਰਦਾਸ ਬੇਨਤੀ ਜੋਦੜੀ ਕੀਤੀ ਆ ਵੀ ਸਾਡੇ ਸਰਦਾਰ ਸੁਖਵਿੰਦਰ ਸਿੰਘ ਜੀ ਪਲਾਹਾ ਨੂੰ ਲੰਮੀਆਂ ਉਮਰਾਂ ਬਖਸ਼ਣ, ਉਹਨਾਂ ਦਾ ਜਨਮ ਦਿਨ ਹੈ ਅੱਜ, ਤੇ DDS news ਨੂੰ ਹੋਰ ਬੁਲੰਦੀਆਂ ਤੱਕ ਛੂਵੇ ਤੇ ਸਾਡੇ ਸਰਦਾਰ ਸੁਖਵਿੰਦਰ ਸਿੰਘ ਪਲਾਹਾ ਜੀ ਦੀ ਹਰ ਮਨੋਕਾਮਨਾ ਪੂਰੀ ਕਰੇ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹੁੰਚੇ ਆ ਅੱਜ ਛੇਵੀਂ ਪਾਤਸ਼ਾਹੀ, ਜਿੱਥੇ ਕਿ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਦਾ ਪਵਿੱਤਰ ਸਥਾਨ ਆ। ਤੇ ਇੱਥੇ ਅਸੀਂ ਅੱਜ ਸਰਦਾਰ ਸੁਖਵਿੰਦਰ ਸਿੰਘ ਪਲਾਹਾ ਜੀ ਵਾਸਤੇ ਅਰਦਾਸ ਬੇਨਤੀ ਕਰਨ ਆਏ ਆ, ਕਿਉਂਕਿ ਅੱਜ ਉਹਨਾਂ ਦਾ ਜਨਮ ਦਿਨ ਆ ਤੇ ਅਸੀਂ ਮਹਾਰਾਜ ਕੋਲੋਂ ਉਹਨਾਂ ਵਾਸਤੇ ਲੰਮੀਆਂ ਉਮਰਾਂ ਤੇ ਤੰਦਰੁਸਤੀ ਦੀ ਦਾਤ ਅਤੇ ਪੁੱਤਰ ਦੀ ਦਾਤ ਮਹਾਰਾਜ ਉਹਨਾਂ ਨੂੰ ਬਖਸ਼ੇ। ਅਸੀਂ ਇਹ ਅਰਦਾਸ ਬੇਨਤੀ ਕਰਦੇ ਹਾਂ ਤੇ ਕਰਨ ਆਏ ਹਾਂ। ਤੇ ਛੇਵੀਂ ਪਾਤਸ਼ਾਹੀ ਤੋਂ ਬਾਬਾ ਬਕਾਲਾ ਸਾਹਿਬ ਤੋਂ ਤੁਹਾਨੂੰ ਜਿਹੜਾ ਇਹ ਵਿਖਾ ਰਹੇ ਹਾਂ ਸਿੱਧੀਆਂ ਤਸਵੀਰਾਂ। ਇਹ ਹਰਗੋਬਿੰਦ ਸਾਹਿਬ ਜੀ ਦਾ ਪਵਿੱਤਰ ਸਥਾਨ ਆ, ਮੀਰੀ ਪੀਰੀ ਦੇ ਮਾਲਕ ਜੀ ਦਾ, ਬਾਬਾ ਬਕਾਲਾ ਸਾਹਿਬ ਛੇਵੀਂ ਪਾਤਸ਼ਾਹੀ। ਆਪਾਂ ਇੱਥੇ ਅਰਦਾਸ ਜੋਦੜੀ ਕਰ ਦਿੱਤੀ ਆ ਮਾਲਕ ਦੇ ਅੱਗੇ ਸਰਦਾਰ ਸੁਖਵਿੰਦਰ ਸਿੰਘ ਪਲਾਹਾ ਜੀ ਵਾਸਤੇ। ਇਹ ਸਨ ਛੇਵੀਂ ਪਾਤਸ਼ਾਹੀ, ਜਿੱਥੇ ਕਿ ਮਹਾਰਾਜ ਜੀ ਦਾ ਸਥਾਨ, ਪਵਿੱਤਰ ਸਥਾਨ ਬਾਬਾ ਬਕਾਲਾ ਸਾਹਿਬ ਤੋਂ ਅਖੰਡ ਪਾਠ ਸਾਹਿਬ ਰੱਖੇ ਆ। ਮਹਾਰਾਜ ਇੱਥੇ ਕਿਰਪਾ ਕਰਦੇ ਆ ਤੇ ਅਰਦਾਸਾਂ ਜੋਦੜੀਆਂ ਜਿਹੜੀਆਂ ਬੇਨਤੀਆਂ ਪੂਰੀਆਂ ਕਰਦੇ ਆ ਤੇ ਇੱਥੇ ਜਿਹੜੀਆਂ ਸੰਗਤਾਂ ਵੱਲੋਂ ਸ੍ਰੀ ਅਖੰਡ ਪਾਠ ਸਾਹਿਬ ਕਰਾਏ ਜਾਂਦੇ ਆ। ਤੇ ਇਹ ਸਨ ਮਹਾਰਾਜ ਦੇ ਦਰਸ਼ਨ, ਤੁਸੀਂ ਵੀ ਕਰ ਸਕਦੇ ਹੋ ਤੇ ਦਰਸ਼ਨ ਕਰੋ ਤੇ ਆਨੰਦ ਲਓ ਮਹਾਰਾਜ ਦਾ ਤੇ ਆਪਣੀਆਂ ਖੁਸ਼ੀਆਂ ਪ੍ਰਾਪਤ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਥੇ ਕਿ ਇੱਕ ਫੋੜਾ ਫਿੰਸੀ ਜੋ ਵੀ ਕਿਸੇ ਨੂੰ ਦੁੱਖ ਆ, ਮਹਾਰਾਜ ਦਾ ਇੱਥੇ ਗੁਰੂ ਘਰ ਆਣ ਕੇ ਮੱਥਾ ਟੇਕਦਾ ਅਤੇ ਇਸ਼ਨਾਨ ਕਰਦਾ ਵਾ ਉੱਧਰ ਸਰੋਵਰ ਸਾਹਿਬ ਦੇ ਵਿੱਚ, ਤੇ ਮਹਾਰਾਜ ਇੱਥੋਂ ਤੰਦਰੁਸਤੀ ਦੀ ਦਾਤ ਬਖਸ਼ਦੇ ਆ। ਤੇ ਆਪਾਂ ਇੱਥੇ ਵੀ ਆਏ ਆ ਅੱਜ, ਤੇ ਬਾਕੀ ਆਪਾਂ ਇੱਥੇ ਵੀ ਅਰਦਾਸ ਕੀਤੀ ਆ ਸਰਦਾਰ ਸੁਖਵਿੰਦਰ ਸਿੰਘ ਪਲਾਹਾ ਜੀ ਵਾਸਤੇ, ਤਾਂ ਮਹਾਰਾਜ ਉਹਨਾਂ ਦੀਆਂ ਚੜ੍ਹਦੀਆਂ ਕਲਾ ਕਰੇ ਤੇ DDS ਨੂੰ ਤਰੱਕੀਆਂ ਬਖਸ਼ੇ ਤੇ DDS ਬੁਲੰਦੀਆਂ ਨੂੰ ਛੂਵੇ, ਤਾਂ ਸਾਡੇ ਸੁਖਵਿੰਦਰ ਸਿੰਘ ਪਲਾਹਾ ਜੀ ਦੀ ਹਰ ਮਨੋਕਾਮਨਾ ਪੂਰੀ ਕਰੇ ਤੇ ਲੰਮੀਆਂ ਉਮਰਾਂ ਹੋਣ। ਤੇ ਆਪਾਂ ਇੱਥੇ ਵੀ ਅਰਦਾਸ ਜੋਦੜੀ ਬੇਨਤੀ ਕਰ ਦਿੱਤੀ ਆ। ਤਾਂ ਤੁਹਾਨੂੰ ਇਹ ਛਾਉਣੀ ਸਾਹਿਬ ਤੋਂ ਲਾਈਵ ਤਸਵੀਰਾਂ ਵਿਖਾ ਰਹੇ ਹਾਂ।